ਕਿਸੇ ਵੀ ਦਿਨ ਕਰ ਲਵੋ ਇੱਕ ਮੁੱਠੀ ਧਨੀਏ ਦਾ ਇਹ ਗੁਪਤ ਉਪਾਅ, ਬਣ ਜਾਵੋਗੇ ਕਰੋੜਪਤੀ। ਐਸਾ ਧਨ ਮਿਲੇਗਾ, ਗਿਣਦੇ ਗਿਣਦੇ ਥੱਕ ਜਾਵੋਗੇ। ਦੋਸਤੋ, ਜੇਕਰ ਇਹ ਧਨੀਏ ਦਾ ਉਪਾਅ ਤੁਸੀਂ ਸਹੀ ਵਿਧੀ ਨਾਲ ਜਿਵੇਂ ਅਸੀਂ ਤੁਹਾਨੂੰ ਦੱਸਾਂਗੇ ਤਾਂ ਤੁਸੀਂ ਵੀ ਮਾਲਾਮਾਲ ਹੋ ਸਕਦੇ ਹੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੰਤਰ ਸ਼ਾਸਤਰ ਅਨੁਸਾਰ ਧਨੀਏ ਦੇ ਟੋਟਕੇ ਨਾਲ ਅਸੀਂ ਕਿਵੇਂ ਧਨਵਾਨ ਬਣ ਸਕਦੇ ਹਾਂ ਅਤੇ ਕਿਵੇਂ ਧਨ ਬਰਕਤ ਨੂੰ ਆਪਣੇ ਘਰ ਵਿੱਚ ਲਿਆ ਸਕਦੇ ਹਾਂ। ਜੇਕਰ ਤੁਸੀਂ ਹਾਲੇ ਤੱਕ ਗਰੀਬੀ ਤੋਂ ਪਰੇਸ਼ਾਨ ਹੋ, ਤੁਹਾਡੇ ਕੋਲ ਧਨ ਆਉਣਾ ਬੰਦ ਹੋ ਗਿਆ ਹੈ, ਤਾਂ ਧਨੀਏ ਦਾ ਇਹ ਉਪਾਅ ਕਰਨ ਤੋਂ ਬਾਅਦ ਮਾਤਾ ਲਕਸ਼ਮੀ ਆਪਣੇ ਦੋਨੋਂ ਹੱਥਾਂ ਨਾਲ ਤੁਹਾਡੇ ਉੱਪਰ ਧਨ ਦੀ ਵਰਖਾ ਕਰ ਦੇਵੇਗੀ। ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਵੋ ਜੀ। ਦੋਸਤੋ, ਸ਼ਾਸਤਰਾਂ ਅਨੁਸਾਰ ਧਨੀਏ ਦਾ ਸੰਬੰਧ ਧਨ ਨਾਲ ਅਤੇ ਮਾਂ ਲਕਸ਼ਮੀ ਨਾਲ ਹੈ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਦੀਵਾਲੀ ਵਾਲੇ ਦਿਨ ਲੋਕ ਮਾਤਾ ਲਕਸ਼ਮੀ ਦੀ ਪੂਜਾ ਕਰਨ ਲਈ ਧਨੀਆ ਜ਼ਰੂਰ ਰੱਖਦੇ ਹਨ ਅਤੇ ਵਿਧੀ ਵਿਧਾਨ ਨਾਲ ਪੂਜਾ ਕਰਕੇ ਇਸ ਧਨੀਏ ਨੂੰ ਆਪਣੀ ਤਿਜੋਰੀ ਵਿੱਚ ਰੱਖਦੇ ਹਨ। ਅਜਿਹਾ ਕਰਨ ਨਾਲ ਧਨ ਵਿੱਚ ਵਾਧਾ ਹੁੰਦਾ ਹੈ ਅਤੇ ਬਰਕਤ ਵੱਧਦੀ ਹੈ। ਜੋ ਧਨੀਏ ਦਾ ਉਪਾਅ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਜੇਕਰ ਤੁਸੀਂ ਸਾਡੀ ਦੱਸੀ ਗਈ ਵਿਧੀ ਅਨੁਸਾਰ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਮਿਲੇਗਾ। ਦੋਸਤੋ, ਪੈਸੇ ਦੀ ਕਮੀ ਅਤੇ ਧਨ ਦੇ ਨਾ ਟਿਕਣ ਪਿੱਛੇ ਸ਼ੁੱਕਰ ਗ੍ਰਹਿ ਦਾ ਕਮਜ਼ੋਰ ਹੋਣਾ ਹੁੰਦਾ ਹੈ। ਜਿਨ੍ਹਾਂ ਦੀ ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਕਮਜ਼ੋਰ ਹੋਵੇ ਤਾਂ ਉਹਨਾਂ ਨੂੰ ਗਰੀਬੀ ਅਤੇ ਧਨ ਦੀ ਤੰਗੀ ਨਾਲ ਜੂਝਣਾ ਪੈਂਦਾ ਹੈ। ਸ਼ੁੱਕਰ ਗ੍ਰਹਿ ਧਨ ਦੌਲਤ ਤੇ ਸੰਪਤੀ ਦਾ ਗ੍ਰਹਿ ਹੁੰਦਾ ਹੈ। ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਕਰਨ ਲਈ ਅਤੇ ਧਨ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰਨ ਲਈ ਤੁਹਾਨੂੰ ਕਿਸੇ ਵੀ ਵੀਰਵਾਰ ਜਾਂ ਸ਼ੁੱਕਰਵਾਰ ਦੀ ਸ਼ਾਮ ਨੂੰ ਇੱਕ ਛੋਟਾ ਜਿਹਾ ਉਪਾਅ ਕਰਨਾ ਹੋਵੇਗਾ। ਇਹਨਾਂ ਦੋਵਾਂ ਦਿਨਾਂ ਵਿੱਚੋਂ ਕਿਸੇ ਵੀ ਇੱਕ ਦਿਨ ਤੁਸੀਂ ਸੂਰਜ ਛਿਪਣ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਨਹਾ ਲੈਣਾ ਅਤੇ ਲਾਲ ਕੱਪੜੇ ਪਹਿਨ ਲੈਣੇ ਹਨ। ਮਾਤਾ ਲਕਸ਼ਮੀ ਜੀ ਨੂੰ ਲਾਲ ਰੰਗ ਬਹੁਤ ਪਸੰਦ ਹੈ। ਤੁਸੀਂ ਇੱਕ ਲਾਲ ਕੱਪੜਾ ਲੈਣਾ ਹੈ ਅਤੇ ਉਸ ਵਿੱਚ ਇੱਕ ਮੁੱਠੀ ਧਨੀਆ ਰੱਖ ਦੇਣਾ ਹੈ ਅਤੇ ਫਿਰ ਤੁਸੀਂ ਆਪਣੇ ਘਰ ਦੇ ਪੂਜਾ ਘਰ ਵਿੱਚ ਜਾਣਾ ਹੈ, ਜਿੱਥੇ ਮਾਤਾ ਲਕਸ਼ਮੀ ਜੀ ਦੀ ਫੋਟੋ ਰੱਖੀ ਹੋਵੇ। ਸਭ ਤੋਂ ਪਹਿਲਾਂ ਤੁਸੀਂ ਫੋਟੋ ਅੱਗੇ ਦੇਸੀ ਘਿਓ ਦਾ ਇੱਕ ਦੀਪਕ ਜਗਾਉਣਾ ਹੈ। ਫਿਰ ਤੁਸੀਂ ਧਨੀਏ ਵਾਲੇ ਲਾਲ ਕੱਪੜੇ ਨੂੰ ਹੱਥ ਵਿੱਚ ਫੜ ਕੇ ਇੱਕ ਮੰਤਰ ਦਾ ਜਾਪ ਕਰਨਾ ਹੈ। ਇਹ ਮੰਤਰ ਮਾਤਾ ਲਕਸ਼ਮੀ ਜੀ ਦਾ ਬੀਜ ਮੰਤਰ ਹੈ। ਮੰਤਰ ਇਸ ਤਰ੍ਹਾਂ ਹੈ: ਓਮ ਮਹਾਲਕਸ਼ਮੀ ਨਮः। ਇਸ ਮੰਤਰ ਦਾ ਤੁਸੀਂ 11 ਵਾਰ ਜਾਪ ਕਰਨਾ ਹੈ। ਫਿਰ ਤੁਸੀਂ ਇਸ ਧਨੀਏ ਦੀ ਇੱਕ ਪੋਟਲੀ ਬਣਾ ਦੇਣੀ ਹੈ। ਧਿਆਨ ਰੱਖਣਾ ਹੈ ਕਿ ਪੋਟਲੀ ਬਣਾਉਣ ਲਈ ਮੌਲੀ ਧਾਗੇ ਦੀ ਵਰਤੋਂ ਕਰਨੀ ਹੈ। ਹੁਣ ਇਸ ਪੋਟਲੀ ਨੂੰ ਤੁਸੀਂ ਆਪਣੇ ਉਸ ਕਮਰੇ ਵਿੱਚ ਰੱਖ ਦੇਣਾ ਹੈ ਜਿੱਥੇ ਤੁਸੀਂ ਆਪਣੇ ਘਰ ਵਿੱਚ ਪੈਸੇ ਰੱਖਦੇ ਹੋ। ਬਸ ਇਹ ਇੱਕ ਉਪਾਅ ਕਰਕੇ ਦੇਖੋ, ਤੁਸੀਂ ਦੇਖੋਗੇ ਕਿ ਕਿਵੇਂ ਹੌਲੀ-ਹੌਲੀ ਪੈਸਿਆਂ ਦੇ ਰਾਹ ਖੁੱਲਣ ਲੱਗ ਜਾਣਗੇ। ਦੋਸਤੋ, ਇਹ ਸੀ ਧਨੀਏ ਦਾ ਇੱਕ ਛੋਟਾ ਜਿਹਾ ਸ਼ਕਤੀਸ਼ਾਲੀ ਉਪਾਅ। ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖੋ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜਲਦ ਹੀ ਅਗਲੀ ਨਵੀਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਧੰਨਵਾਦ ਜੀ।